ਬੀਤੇ ਦਿਨੀਂ ਕਲਕੱਤਾ ਵਿਖੇ ਮਹਿਲਾ ਡਾਕਟਰ ਨਾਲ ਜਬਰ ਜਨਾਹ ਤੋਂ ਬਾਅਦ ਉਸ ਦਾ ਕਤਲ ਕਰ ਦੇਣ ਦੇ ਮਾਮਲੇ ਵਿੱਚ ਜਿੱਥੇ ਕਿ ਦੇਸ਼ ਭਰ ਦੇ ਡਾਕਟਰ ਸੜਕਾਂ ਤੇ ਉਤਰ ਕੇ ਇਨਸਾਫ ਦੀ ਗੁਹਾਰ ਲਗਾ ਰਹੇ ਨੇ, ਉੱਥੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਫਗਵਾੜਾ ਦੇ ਪ੍ਰਧਾਨ ਡਾਕਟਰ ਜਸਜੀਤ ਸਿੰਘ ਵਿਰਕ ਅਤੇ ਸੈਕਟਰੀ ਡਾਕਟਰ ਤੁਸ਼ਾਰ ਅਗਰਵਾਲ ਦੀ ਅਗਵਾਈ ਹੇਠ ਸਮੂਹ ਮੈਂਬਰਾਂ ਨੇ ਭਾਰਤ ਸਰਕਾਰ ਦੇ ਨਾਂ ਤੇ ਤਹਿਸੀਲਦਾਰ ਫਗਵਾੜਾ ਅਤੇ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੂੰ ਮੰਗ ਪੱਤਰ ਦਿੱਤਾ। ਜ਼ਿਕਰਯੋਗ ਹੈ ਕਿ ਆਈਐਮਏ ਵੱਲੋਂ ਇਸ ਮਹਿਲਾ ਡਾਕਟਰ ਦੇ ਹੋਏ ਕਤਲੇਆਮ ਦੇ ਰੋਸ ਵਿੱਚ ਪੂਰੇ ਦੇਸ਼ ਭਰ ਵਿੱਚ ਆਪਣੀਆਂ ਸੇਵਾਵਾਂ ਸਵੇਰੇ 6 ਵਜੇ ਤੋਂ 18 ਅਗਸਤ ਸਵੇਰੇ 6 ਵਜੇ ਤੱਕ ਬੰਦ ਰੱਖੀਆਂ ਗਈਆਂ ਹਨ, ਜਦਕਿ ਸਿਰਫ ਐਮਰਜੈਂਸੀ ਸੇਵਾਵਾਂ ਹੀ ਚਾਲੂ ਰੱਖੀਆਂ ਗਈਆਂ ਹਨ। ਇਸ ਮੌਕੇ ਐਸੋਸੀਏਸ਼ਨ ਦੇ ਮੈਂਬਰਾਂ ਨੇ ਮੰਗ ਕੀਤੀ ਕਿ ਮਹਿਲਾ ਡਾਕਟਰ ਨਾਲ ਇਹ ਜੋ ਘਿਨਾਉਣੀ ਹਰਕਤ ਕੀਤੀ ਗਈ ਹੈ, ਉਹ ਕਾਫੀ ਨਿੰਦਣਯੋਗ ਹੈ, ਜਿਸ ਨਾਲ ਸਮੂਹ ਡਾਕਟਰਾਂ ਵਿੱਚ ਭਾਰੀ ਰੋਸ ਹੈ। ਉਹਨਾਂ ਨਾਲ ਹੀ ਮੰਗ ਕੀਤੀ ਕਿ ਸਾਰੇ ਹੀ ਪ੍ਰਾਈਵੇਟ ਅਤੇ ਸਰਕਾਰੀ ਹਸਪਤਾਲਾਂ ਵਿੱਚ ਡਾਕਟਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਇਸ ਦੌਰਾਨ ਡਾਕਟਰ ਰਮੇਸ਼ ਅਰੋੜਾ, ਡਾਕਟਰ ਐਸ ਰਾਜਨ, ਡਾਕਟਰ ਚਮਨ ਅਰੋੜਾ, ਡਾਕਟਰ ਐਸਪੀਐਚ ਸੂਚ, ਡਾਕਟਰ ਜੀਵੀ ਸਿੰਘ ਤੋਂ ਇਲਾਵਾ ਹੋਰ ਡਾਕਟਰ ਵੀ ਮੌਜੂਦ ਸਨ।
Centre IMA, Indian Medical Association India, ਇੱਕ ਸਟ੍ਰਾਈਕ ਅਸੀਂ ਆਬਜ਼ਰਵ ਕਰ ਰਹੇ ਹਾਂ। ਉਹਦੇ ਵਿੱਚ ਓਪੀਡੀ ਸਰਵਿਸਿਜ਼, ਜਿਹੜੀਆਂ ਮਰੀਜ਼ਾਂ ਨੂੰ ਓਪੀਡੀ ਅਸੀਂ ਕਰਦੇ ਹਾਂ, ਤੇ ਇਲੈਕਟਿਵ ਸਰਜਰੀਜ਼ ਅੱਜ ਟੋਟਲ ਬੰਦ ਰੱਖੀਆਂ 24 ਘੰਟਿਆਂ ਲਈ। ਇਹ ਹੈਗਾ ਜਿਹੜਾ ਇਨਸੀਡੈਂਟ ਵੈਸਟ ਬੰਗਾਲ ਦੇ ਵਿੱਚ ਜਿਹੜਾ ਹੋਇਆ, ਇੱਕ ਸਾਡੇ ਡਾਕਟਰ ਫਰਟਰਨਿਟੀ ਦੇ ਮੈਂਬਰ ਇੱਕ ਲੜਕੀ ਨਾਲ, ਇੱਕ ਬੇਟੀ ਨਾਲ, ਡਾਕਟਰ ਬਾਅਦ 'ਚ, ਪਹਿਲਾਂ ਬੇਟੀ ਦੇਸ਼ ਦੀ, ਉਹਦੇ ਨਾਲ ਜੋ ਇਹ ਇਨਸੀਡੈਂਟ ਹੋਇਆ, ਉਹਦੇ ਲਈ ਅਸੀਂ ਇਹ ਪ੍ਰੋਟੈਸਟ ਕਰਦੇ ਹਾਂ ਐਂਡ ਅਸੀਂ ਜਸਟਿਸ ਸਾਨੂੰ ਚਾਹੀਦਾ। ਜਿਹੜੇ ਵੀ ਕ੍ਰਿਮੀਨਲਸ, ਜਿਨ੍ਹਾਂ ਨੇ ਵੀ ਇਹ ਕ੍ਰਾਈਮ ਕੀਤਾ, ਸਾਨੂੰ ਉਹਦੇ ਲਈ ਜਸਟਿਸ ਉਸ ਪਰਿਵਾਰ ਨੂੰ ਜ਼ਰੂਰ ਮਿਲੇ। ਇਹ ਇੱਕ ਬੇਟੀ ਦੇ ਹੱਕ ਦੀ ਗੱਲ ਹੈ, ਸਾਨੂੰ ਇਹ ਜਸਟਿਸ ਜ਼ਰੂਰ ਦਿੱਤਾ ਜਾਵੇ।
ਬੀਤੇ ਦਿਨੀਂ ਕਲਕੱਤਾ ਵਿਖੇ ਮਹਿਲਾ ਡਾਕਟਰ ਨਾਲ ਜਬਰ ਜਨਾਹ ਤੋਂ ਬਾਅਦ ਉਸ ਦਾ ਕਤਲ ਕਰ ਦੇਣ ਦੇ ਮਾਮਲੇ ਵਿੱਚ ਜਿੱਥੇ ਕਿ ਦੇਸ਼ ਭਰ ਦੇ ਡਾਕਟਰ ਸੜਕਾਂ ਤੇ ਉਤਰ ਕੇ ਇਨਸਾਫ ਦੀ ਗੁਹਾਰ ਲਗਾ ਰਹੇ ਨੇ, ਉੱਥੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਫਗਵਾੜਾ ਦੇ ਪ੍ਰਧਾਨ ਡਾਕਟਰ ਜਸਜੀਤ ਸਿੰਘ ਵਿਰਕ ਅਤੇ ਸੈਕਟਰੀ ਡਾਕਟਰ ਤੁਸ਼ਾਰ ਅਗਰਵਾਲ ਦੀ ਅਗਵਾਈ ਹੇਠ ਸਮੂਹ ਮੈਂਬਰਾਂ ਨੇ ਭਾਰਤ ਸਰਕਾਰ ਦੇ ਨਾਂ ਤੇ ਤਹਿਸੀਲਦਾਰ ਫਗਵਾੜਾ ਅਤੇ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੂੰ ਮੰਗ ਪੱਤਰ ਦਿੱਤਾ। ਜ਼ਿਕਰਯੋਗ ਹੈ ਕਿ ਆਈਐਮਏ ਵੱਲੋਂ ਇਸ ਮਹਿਲਾ ਡਾਕਟਰ ਦੇ ਹੋਏ ਕਤਲੇਆਮ ਦੇ ਰੋਸ ਵਿੱਚ ਪੂਰੇ ਦੇਸ਼ ਭਰ ਵਿੱਚ ਆਪਣੀਆਂ ਸੇਵਾਵਾਂ ਸਵੇਰੇ 6 ਵਜੇ ਤੋਂ 18 ਅਗਸਤ ਸਵੇਰੇ 6 ਵਜੇ ਤੱਕ ਬੰਦ ਰੱਖੀਆਂ ਗਈਆਂ ਹਨ, ਜਦਕਿ ਸਿਰਫ ਐਮਰਜੈਂਸੀ ਸੇਵਾਵਾਂ ਹੀ ਚਾਲੂ ਰੱਖੀਆਂ ਗਈਆਂ ਹਨ। ਇਸ ਮੌਕੇ ਐਸੋਸੀਏਸ਼ਨ ਦੇ ਮੈਂਬਰਾਂ ਨੇ ਮੰਗ ਕੀਤੀ ਕਿ ਮਹਿਲਾ ਡਾਕਟਰ ਨਾਲ ਇਹ ਜੋ ਘਿਨਾਉਣੀ ਹਰਕਤ ਕੀਤੀ ਗਈ ਹੈ, ਉਹ ਕਾਫੀ ਨਿੰਦਣਯੋਗ ਹੈ, ਜਿਸ ਨਾਲ ਸਮੂਹ ਡਾਕਟਰਾਂ ਵਿੱਚ ਭਾਰੀ ਰੋਸ ਹੈ। ਉਹਨਾਂ ਨਾਲ ਹੀ ਮੰਗ ਕੀਤੀ ਕਿ ਸਾਰੇ ਹੀ ਪ੍ਰਾਈਵੇਟ ਅਤੇ ਸਰਕਾਰੀ ਹਸਪਤਾਲਾਂ ਵਿੱਚ ਡਾਕਟਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਇਸ ਦੌਰਾਨ ਡਾਕਟਰ ਰਮੇਸ਼ ਅਰੋੜਾ, ਡਾਕਟਰ ਐਸ ਰਾਜਨ, ਡਾਕਟਰ ਚਮਨ ਅਰੋੜਾ, ਡਾਕਟਰ ਐਸਪੀਐਚ ਸੂਚ, ਡਾਕਟਰ ਜੀਵੀ ਸਿੰਘ ਤੋਂ ਇਲਾਵਾ ਹੋਰ ਡਾਕਟਰ ਵੀ ਮੌਜੂਦ ਸਨ।
Centre IMA, Indian Medical Association India, ਇੱਕ ਸਟ੍ਰਾਈਕ ਅਸੀਂ ਆਬਜ਼ਰਵ ਕਰ ਰਹੇ ਹਾਂ। ਉਹਦੇ ਵਿੱਚ ਓਪੀਡੀ ਸਰਵਿਸਿਜ਼ ਜਿਹੜੀਆਂ ਮਰੀਜ਼ਾਂ ਨੂੰ ਓਪੀਡੀ ਅਸੀਂ ਕਰਦੇ ਹਾਂ ਤੇ ਇਲੈਕਟਿਵ ਸਰਜਰੀਜ਼ ਅੱਜ ਟੋਟਲ ਬੰਦ ਰੱਖੀਆਂ 24 ਘੰਟਿਆਂ ਲਈ। ਇਹ ਹੈਗਾ ਜਿਹੜਾ ਇਨਸੀਡੈਂਟ ਵੈਸਟ ਬੰਗਾਲ ਦੇ ਵਿੱਚ ਜਿਹੜਾ ਹੋਇਆ, ਇੱਕ ਸਾਡੇ ਡਾਕਟਰ ਫਰਟਰਨਿਟੀ ਮੈਂਬਰ ਇੱਕ ਲੜਕੀ ਨਾਲ, ਇੱਕ ਬੇਟੀ ਨਾਲ, ਡਾਕਟਰ ਬਾਅਦ 'ਚ, ਪਹਿਲਾਂ ਬੇਟੀ ਦੇਸ਼ ਦੀ, ਉਹਦੇ ਨਾਲ ਜੋ ਇਹ ਇਨਸੀਡੈਂਟ ਹੋਇਆ, ਉਹਦੇ ਲਈ ਅਸੀਂ ਇਹ ਪ੍ਰੋਟੈਸਟ ਕਰਦੇ ਹਾਂ ਐਂਡ ਅਸੀਂ ਜਸਟਿਸ ਸਾਨੂੰ ਚਾਹੀਦਾ। ਜਿਹੜੇ ਵੀ ਕ੍ਰਿਮੀਨਲਸ, ਜਿਨ੍ਹਾਂ ਨੇ ਵੀ ਇਹ ਕ੍ਰਾਈਮ ਕੀਤਾ, ਸਾਨੂੰ ਉਹਦੇ ਲਈ ਜਸਟਿਸ ਉਸ ਪਰਿਵਾਰ ਨੂੰ ਜ਼ਰੂਰ ਮਿਲੇ। ਇਹ ਇੱਕ ਬੇਟੀ ਦੇ ਹੱਕ ਦੀ ਗੱਲ ਹੈ, ਸਾਨੂੰ ਇਹ ਜਸਟਿਸ ਜ਼ਰੂਰ ਦਿੱਤਾ ਜਾਵੇ।